ਜਦੋਂ ਵੀ ਕੋਈ ਆਪਾਂ ਵੇਖਦੇ ਹਾਂ ਸਮਾਜ ਦੇ ਵਿੱਚ ਕੋਈ ਬਹੁਤ ਨਿੱਕੀ ਜਿਹੀ ਘਟਨਾ ਘਟਦੀ ਤੇ ਆਪਾਂ ਕਹਿੰਦੇ ਕੋਈ ਬਹੁਤ ਵੱਡੀ ਗੱਲ ਨਹੀਂ ਹੈ, ਪਰ ਜਦੋਂ ਛੋਟੀਆਂ-ਛੋਟੀਆਂ ਘਟਨਾਵਾਂ ਵੱਧ ਜਾਂਦੀਆਂ ਨੇ ਤੇ ਇੱਕ ਬਹੁਤ ਵੱਡੀ ਘਟਨਾ ਘਟਦੀ, ਫਿਰ ਆਪਾਂ ਨੂੰ ਲੱਗਦਾ ਵੀ ਹਾਂ ਹੁਣ ਕੁਛ ਹੋਇਆ। ਅਸੀਂ ਉਡੀਕ ਕਰਦੇ ਹਾਂ ਕਿ ਬਹੁਤ ਵੱਡੀ ਘਟਨਾ ਹੋਵੇ, ਪਰ ਅਸੀਂ ਨਿੱਕੀਆਂ ਨਿੱਕੀਆਂ ਜਿਹੜੀਆਂ ਜੀਵਨ ਦੇ ਵਿੱਚ ਘਟਨਾਵਾਂ ਹੁੰਦੀਆਂ ਨੇ ਉਹਨਾਂ ਨੂੰ ਕਦੀ ਨੋਟਿਸ ਵਿੱਚ ਨਹੀਂ ਲਿਆ, ਕਿਉਂਕਿ ਉਹ ਸਾਨੂੰ ਆਮ ਲੱਗਦੀਆਂ ਨੇ, ਸਾਡੇ ਜੀਵਨ ਨੂੰ ਇੰਨਾ ਇਫੈਕਟ ਨਹੀਂ ਕਰਦੀਆਂ, ਪ੍ਰਭਾਵਿਤ ਨਹੀਂ ਕਰਦੀਆਂ। ਪਰ ਜਦੋਂ ਬਹੁਤ ਵੱਡੀ ਘਟਨਾ ਹੁੰਦੀ ਹੈ ਫਿਰ ਅਸੀਂ ਹਿੱਲ ਜਾਂਦੇ ਹਾਂ, ਔਰ ਇਹਦਾ ਦੋਸ਼ ਆਪਾਂ ਕਿਸੇ ਦੇ ਸਿਰ ਦੇ ਉੱਤੇ ਪਾਉਣਾ ਚਾਹੁੰਦੇ ਹਾਂ, ਜਦ ਕਿ ਇਹਦੇ ਵਿੱਚ ਸਾਡਾ ਆਪਣਾ ਬਹੁਤ ਵੱਡਾ ਯੋਗਦਾਨ ਹੈ। ਔਰ ਇਹ ਕੋਈ ਘਟਨਾ ਇੱਕ ਦਿਨ ਦੀ ਨਹੀਂ ਹੈ, ਹੋ ਸਕਦਾ ਇਹ ਕਈ ਸਾਲਾਂ ਤੋਂ ਪ੍ਰੋਸੀਜਰ ਚੱਲ ਰਿਹਾ ਹੋਵੇ ਤੇਰੇ ਜੀਵਨ ਵਿੱਚ। ਗੁਰੂ ਗੁਰਬਾਣੀ ਵਿੱਚ ਮਹਾਰਾਜ ਤਾਂ ਆਖਦੇ ਨੇ ਵੀ ਤੇਰਾ ਮਨ ਜਿਹੜਾ ਮੈਲਾ ਹੋਇਆ ਤੇ ਮੈਲ ਕੋਈ ਇੱਕ ਦੋ ਦਿਨ ਦੀ ਨਹੀਂ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹ। ਜਨਮਾਂ ਜਨਮਾਂ ਦੀ ਮੈਲ ਤੂੰ ਨਾਲ ਚੁੱਕੀ ਫਿਰਦਾ। ਇਹ ਕੋਈ ਦੋ ਚਾਰ ਸਾਲ ਦਸ ਵੀਹ ਸਾਲ ਦੀ ਘਟਨਾ ਨਹੀਂ ਹੈ, ਤਾਂ ਬਹੁਤ ਲੰਮੀ ਯਾਤਰਾ ਹੈ। ਪਰ ਅਫਸੋਸ ਕਿ ਸਾਨੂੰ ਹੋਸ਼ ਉਦਣ ਆਉਂਦੀ ਹੈ ਜਦੋਂ ਜੀਵਨ ਦੇ ਵਿੱਚ ਬਹੁਤ ਵੱਡਾ ਬਲਾਸਟ ਹੁੰਦਾ ਹੈ। ਮਹਾਰਾਜ ਆਖਦੇ ਨੇ ਵੀ ਇੱਕ ਵਾਰ ਵਾਹਿਗੁਰੂ ਕਹਿਣ ਵਿੱਚ ਵੀ ਬੜਾ ਵੱਡਾ ਫਰਕ ਹੈ, ਇੱਕ ਵਾਰ ਬਾਣੀ ਪੜ੍ਹਨ ਵਿੱਚ ਵੀ ਬਹੁਤ ਵੱਡੀ ਬਖਸ਼ਿਸ਼ ਹੈ। ਇਹ ਨਾ ਸਮਝ ਵੀ ਨਹੀਂ, ਅਗਰ ਕੋਈ ਵਿਅਕਤੀ ਕੋਈ ਧਰਮ ਦਾ ਕਰਮ ਕਰਦਾ ਨਹੀਂ, ਪਰ ਜੇ ਉਹਨੇ ਇੱਕ ਕਰ ਦਿੱਤਾ ਤਾਂ ਇਹਦਾ ਮਤਲਬ ਇਹ ਨਹੀਂ ਵੀ ਉਹ ਮਾੜਾ ਹੋ ਗਿਆ। ਜਿਹੜੇ ਕਰਦੇ ਹੀ ਕੋਈ ਨਹੀਂ, ਜਿਨ੍ਹਾਂ ਨੇ ਕਦੀ ਨਾਮ ਜਪਿਆ ਹੀ ਨਹੀਂ, ਜਿਹੜੇ ਬਾਣੀ ਪੜ੍ਹਦੇ ਹੀ ਨਹੀਂ, ਉਹਨਾਂ ਨਾਲੋਂ ਤਾਂ ਉਹ ਚੰਗੇ ਜਿਹੜੇ ਕੁਝ ਸਮਾਂ ਹੀ ਮਾਲਕ ਦੀ ਯਾਦ ਵਿੱਚ ਬਿਤਾ ਲੈਂਦੇ ਨੇ। ਤਾਂ ਬਾਬਾ ਕਬੀਰ ਸਾਹਿਬ ਆਖਦੇ ਨੇ ਇੱਕ ਬੂੰਦ ਧਰਤੀ ਤੇ ਪਾਣੀ ਦੀ ਪਈ, ਲੋਕ ਹੱਸ ਕੇ ਕਹਿਣ ਲੱਗੇ ਲੈ ਇੱਕ ਬੂੰਦ ਨਾਲ ਕੀ ਹੋਣ ਲੱਗਾ, ਪਰ ਉਹ ਕਹਿੰਦੇ ਇਹਦੇ ਵਿੱਚ ਬਹੁਤ ਵੱਡੀ ਸਾਇੰਸ ਹੈ, ਵਿਗਿਆਨ ਹੈ ਕਿ ਜਿਸ ਜਗ੍ਹਾ ਤੇ ਇੱਕ ਬੂੰਦ ਪਾਣੀ ਦੀ ਪੈਂਦੀ ਉੱਥੋਂ ਦਾ ਐਟਮੋਸਫੇਅਰ ਚੇਂਜ ਹੋ ਜਾਂਦਾ ਹੈ। ਸਿਰਫ ਇੱਕ ਬੂੰਦ, ਬਾਕੀ ਦੀ ਧਰਤੀ ਤਪ ਰਹੀ ਹੈ, ਪਰ ਇੱਕ ਬੂੰਦ ਭਾਰਤ ਵਰਸ਼ ਦੇ ਵਿੱਚ ਸਾਰੀ ਲੁਕਾਈ ਤਪਦੀ ਸੀ ਪਈ, ਪਰ ਇੱਕ ਮਹਾਪੁਰਸ਼ ਗੁਰੂ ਅਰਜਨ ਸਾਹਿਬ ਉਹ ਤੱਤੀ ਤਵੀ ਦੇ ਉੱਤੇ ਬੈਠ ਕੇ ਵੀ ਬਿਲਕੁਲ ਐਂ ਪ੍ਰਤੀਤ ਹੁੰਦਾ ਵੀ ਜਿਵੇਂ ਉਹਨਾਂ ਦੇ ਅੰਦਰ ਸ਼ੀਤਲਤਾ ਹੀ ਹੈ। ਉਹਨਾਂ ਦੇ ਇੱਕ ਜੀਵਨ ਨੇ ਸਾਰੀ ਮਨੁੱਖਤਾ ਨੂੰ ਪ੍ਰਭਾਵਿਤ ਕਰਕੇ ਰੱਖ ਦਿੱਤਾ। ਇੱਕ ਸ਼ਹਾਦਤ ਨੇ ਇੰਨੀ ਵੱਡੀ ਕ੍ਰਾਂਤੀ ਲੈ ਕੇ ਆਂਦੀ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਹੱਥ ਵਿੱਚ ਤਲਵਾਰ ਫੜ ਕੇ ਚਾਰ ਜੰਗਾਂ ਜਿੱਤ ਲੈਂਦੇ ਨੇ। ਇੱਕ ਘਟਨਾ ਨੇ ਏਡਾ ਵੱਡਾ ਜੀਵਨ ਬਦਲ ਕੇ ਰੱਖ ਦਿੱਤਾ। ਤਾਂ ਬਾਬਾ ਕਬੀਰ ਸਾਹਿਬ ਆਖਦੇ ਨੇ ਇਹਨੂੰ ਹੌਲੇ 'ਚ ਨਹੀਂ ਲੈਣਾ ਚਾਹੀਦਾ। ਜੇ ਸਾਡਾ ਮਨ ਮੈਲਾ ਹੈ ਤੇ ਸਾਨੂੰ ਇਹ ਯਤਨ ਕਰਨਾ ਚਾਹੀਦਾ ਹੈ ਵੀ ਆਪਾਂ ਉਹਨੂੰ ਨਿਰਮਲ ਕਰਨ ਦਾ ਉਪਰਾਲਾ ਕਰੀਏ, ਨਾ ਕਿ ਬਹਾਨੇ ਬਣਾ ਕੇ ਆਖੀਏ ਨਹੀਂ ਕੋਈ ਗੱਲ ਨਹੀਂ ਜੀ, ਕੱਲ੍ਹ ਨੂੰ ਕਰ ਲਾਂਗੇ, ਪਰਸੋਂ ਨੂੰ ਕਰ ਲਵਾਂਗੇ, ਨਹੀਂ। ਔਰ ਮੈਂ ਇਹ ਵੀ ਅਰਜ਼ ਕੀਤੀ ਸੀ, ਜੇ ਕੋਈ ਵਿਅਕਤੀ ਧਰਮੀ ਬਾਣਾ ਪਾ ਕੇ, ਧਰਮ ਦੀ ਪੋਸ਼ਾਕ ਪਾ ਕੇ ਅਗਰ ਕੋਈ ਮਾੜਾ ਕੰਮ ਕਰਦਾ, ਸਾਨੂੰ ਬਹਾਨਾ ਮਿਲਦਾ, ਅਸੀਂ ਕਹਿੰਦੇ ਹਾਂ ਵੇਖੋ ਉਹ ਤਾਂ ਆਹ ਬਾਣਾ ਪਾ ਕੇ ਮਾੜਾ ਕੰਮ ਕਰ ਰਿਹਾ। ਤਾਂ ਇਹ ਸਾਡੀ ਮੁਸ਼ਕਲ ਹੈ, ਆਪਾਂ ਨੂੰ ਬਹਾਨਾ ਚਾਹੀਦਾ ਹੁੰਦਾ, ਆਪਾਂ ਉਹਦੇ ਵੱਲ ਉਂਗਲ ਕਰਦੇ, ਕਿਉਂਕਿ ਅਸੀਂ ਆਪ ਨਹੀਂ ਜਪਦੇ ਤੇ ਨਾ ਅਸੀਂ ਜਪਣਾ ਹੁੰਦਾ। ਇਸ ਕਰਕੇ ਆਪਾਂ ਕੋਲ ਬਹੁਤ ਵੱਡਾ ਬਹਾਨਾ ਹੈ, ਵੇਖੋ ਜੀ ਫਲਾਣੇ ਨੇ ਤਾਂ ਆਹ ਕੰਮ ਕੀਤਾ, ਕੀ ਲਾਭ ਹੈ? ਮਹਾਰਾਜ ਆਖਦੇ ਨੇ ਤੂੰ ਫਲਾਣੇ ਦਾ ਦੇਣਦਾਰ ਨਹੀਂ ਹੈ, ਤੂੰ ਫਲਾਣੇ ਦੇ ਹੱਕ ਵਿੱਚ ਕਿਉਂ ਭੁਗਤਣਾ ਹੈ? ਤੇਰੇ ਕਰਮਾਂ ਦਾ ਲੇਖਾ ਜੋਖਾ ਤੇਰੇ ਕੋਲੋਂ ਲਿਆ ਜਾਣਾ, ਤੇਰੇ ਤੋਂ ਹਿਸਾਬ ਪੁੱਛਿਆ ਜਾਣਾ, ਉਹਦੇ ਤੋਂ ਨਹੀਂ ਪੁੱਛਿਆ ਜਾਣਾ। ਖੈਰ, ਭਾਈ ਗੁਰਦਾਸ ਜੀ ਆਖਦੇ ਨੇ ਜਿਸ ਤਰ੍ਹਾਂ ਕੱਪੜਾ ਮੈਲਾ ਹੈ ਨਾ, ਪਾਣੀ ਨਾਲ ਧੋਵੋਗੇ ਨਹੀਂ ਤੇ ਉਹ ਮੈਲਾ ਹੁੰਦਾ ਹੀ ਜਾਵੇਗਾ ਔਰ ਹੋਰ ਮੈਲਾ ਹੋ ਜਾਵੇਗਾ। ਦੂਸਰੀ ਗੱਲ ਉਹ ਆਖਦੇ ਨੇ ਕਿ ਇਸ ਬੰਦੇ ਕੋਲ ਬਹੁਤ ਬਖਸ਼ਿਸ਼ ਰੱਬ ਦੀ ਜਿਹੜੇ ਮਿਲੇ ਨੇ, ਪਰ ਇਹਨਾਂ ਕੇਸਾਂ ਦੇ ਵਿੱਚ ਕੰਘਾ ਨਾ ਕੀਤਾ ਜਾਵੇ, ਇਹਨਾਂ ਨੂੰ ਤੇਲ ਨਾ ਲਾਇਆ ਜਾਵੇ, ਤਾਂ ਇਹ ਡਰਾਉਣੇ ਵੀ ਦਿਸਣ ਲੱਗ ਪੈਂਦੇ ਨੇ। ਬੰਦਾ ਵੇਖ ਕੇ ਆਖਦਾ ਵੀ ਇਹ ਕੀ ਹਾਲਤ ਬਣਾਈ ਇਨਸਾਨ ਨੇ। ਤੁਸੀਂ ਵੇਖੋ ਜਿਸ ਵਿਅਕਤੀ ਨੇ ਕਦੀ ਕੰਘਾ ਨਹੀਂ ਕੀਤਾ ਕੇਸਾਂ ਦੇ ਵਿੱਚ, ਕਦੀ ਤੇਲ ਨਹੀਂ ਲਾਇਆ, ਉਹਦੇ ਕੇਸਾਂ ਦੀ ਦਸ਼ਾ ਵੇਖ ਕੇ ਵੇਖੋ, ਜਿਹਨੇ ਐ ਵਾਲ ਖਿਲਾਰੇ ਹੋਣ, ਤੇ ਆਪਾਂ ਡਰ ਜਾਂਦੇ ਹਾਂ ਵੀ ਇਹਦੀ ਹਾਲਤ ਕੀ, ਅਸੀਂ ਤਾਂ ਉਹਨੂੰ ਪਾਗਲ ਤੱਕ ਸਮਝਦੇ ਹਾਂ। ਜੈਸੇ ਜਲ ਧੋਏ ਬਿਨ ਅੰਬਰ ਮਲੀਨ ਹੋਤ, ਬਿਨ ਤੇਲ ਮੈਲੇ ਜੈਸੇ ਕੇਸ ਹੂੰ ਭਿਆਨ ਹੈ। ਜਿਵੇਂ ਕੱਪੜਾ ਬਿਨਾਂ ਧੋਤਿਆਂ ਮੈਲਾ ਰਹਿੰਦਾ ਹੈ ਤੇ ਕੇਸ ਬਿਨਾਂ ਤੇਲ ਬਿਨਾਂ ਕੰਘੇ ਤੋਂ ਭਿਆਨਕ ਰੂਪ ਲੱਗਦੇ ਹਨ। ਅਗਲੀ ਉਦਾਹਰਨ ਦਿੰਦੇ ਨੇ, ਜੈਸੇ ਦਰਪਣ ਜੋਤਹੀਨ ਹੋਤ। ਜਦੋਂ ਆਪਾਂ ਸ਼ੀਸ਼ੇ ਅੱਗੇ ਖੜੇ ਹੁੰਦੇ ਹਾਂ, ਸ਼ੀਸ਼ੇ ਨੂੰ ਦਰਪਣ ਕਹਿੰਦੇ ਨੇ। ਜਦੋਂ ਆਪਾਂ ਸ਼ੀਸ਼ੇ ਅੱਗੇ ਖਲੋਨੇ ਹਾਂ ਤੇ ਆਪਣਾ ਸਰੂਪ ਵੇਖਦੇ ਹਾਂ, ਪਰ ਜੇ ਸ਼ੀਸ਼ਾ ਮੈਲਾ ਹੋਵੇ ਤੇ ਸਾਨੂੰ ਆਪਣੀ ਤਸਵੀਰ ਨਹੀਂ ਦੇਖ ਸਕਦੀ। ਆਪਣਾ ਅਕਸ਼ ਵੇਖਣ ਵਾਸਤੇ, ਆਪਣਾ ਆਪਾ ਵੇਖਣ ਵਾਸਤੇ ਸ਼ੀਸ਼ੇ ਵਿੱਚ ਸਾਨੂੰ ਸ਼ੀਸ਼ੇ ਨੂੰ ਸਾਫ਼ ਕਰਨਾ ਪਵੇਗਾ, ਨਹੀਂ ਤੇ ਓਨਾ ਚਿਰ ਸਾਡੀ ਤਸਵੀਰ ਸ਼ੀਸ਼ੇ ਵਿੱਚ ਸਾਨੂੰ ਨਜ਼ਰ ਨਹੀਂ ਆਵੇਗੀ। ਮੈਲਾ ਸ਼ੀਸ਼ਾ ਸਾਡੀ ਸੁੰਦਰਤਾ ਕਿਵੇਂ ਪ੍ਰਗਟ ਕਰੇਗਾ, ਸਾਡੀ ਕਰੂਪਤਾ ਕਿਵੇਂ ਦੱਸੇਗਾ? ਜਿਹੜਾ ਆਪ ਹੀ ਕਰੂਪ ਹੈ, ਜਿਹੜਾ ਆਪ ਹੀ ਸੋਹਣਾ ਨਹੀਂ ਹੈ, ਉਹ ਸਾਡੀ ਸੁੰਦਰਤਾ ਕਿਵੇਂ ਦੱਸੇਗਾ? ਭਾਈ ਗੁਰਦਾਸ ਜੀ ਆਖਦੇ ਨੇ, ਜੈਸੇ ਦਰਪਣ ਜੋਤਹੀਨ, ਜੈਸੇ ਦਰਪਣ ਬਿਨ ਮਾਂਜੈ ਜੋਤਹੀਨ, ਬਰਖਾ ਬਿਹੂਣ ਜੈਸੇ ਖੇਤ ਮੈਂ ਨਾ ਧਾਨ ਹੈ। ਇੱਕ ਕਿਸਾਨ ਨੇ ਧਾਨ ਝੋਨੇ ਦਾ, ਚਾਵਲਾਂ ਦੀ ਖੇਤੀ ਕਰ ਰਿਹਾ, ਪਰ ਮੁਸ਼ਕਲ ਇਹ ਹੈ ਵਰਸ਼ਾ ਬਰਸਾਤ ਨਹੀਂ ਹੋ ਰਹੀ, ਪਾਣੀ ਨਹੀਂ ਹੈਗਾ। ਕਹਿਣ ਲੱਗੇ ਫਸਲ ਸੁੱਕ ਜਾਵੇਗੀ, ਫਲ ਨਹੀਂ ਲੱਗੇਗਾ। ਜਿਵੇਂ ਇੱਕ ਕਿਸਾਨ ਦੀ ਖੇਤੀ ਪਾਣੀ ਤੋਂ ਬਿਨਾਂ ਅਧੂਰੀ ਹੈ, ਤੇ ਸ਼ੀਸ਼ਾ ਜਿਹੜਾ ਜਿੰਨਾ ਚਿਰ ਉਹਨੂੰ ਮਾਂਜਿਆ ਨਾ ਜਾਵੇ, ਸਾਫ਼ ਨਾ ਕੀਤਾ ਜਾਵੇ, ਓਨਾ ਚਿਰ ਉਹ ਚੰਗਾ ਨਹੀਂ ਲੱਗਦਾ, ਸਾਡਾ ਸਰੂਪ ਉਹਦੇ ਵਿੱਚ ਦਿਸਦਾ ਨਹੀਂ। ਇਸੇ ਤਰ੍ਹਾਂ ਭਾਈ ਗੁਰਦਾਸ, ਜੈਸੇ ਬਿਨ ਦੀਪਕ ਭਵਨ ਅੰਧਕਾਰ ਹੋਤ, ਜੇ ਘਰ ਦੇ ਵਿੱਚ ਦੀਵਾ ਨਾ ਬਾਲਿਆ ਹੋਵੇ, ਲਾਈਟ ਨਾ ਬਾਲੀ ਹੋਵੇ, ਤੇ ਹਨੇਰਾ ਹਨੇਰਾ ਨਜ਼ਰ ਆਉਂਦਾ ਨਾ, ਘਰ ਚੰਗਾ ਨਹੀਂ ਲੱਗਦਾ। ਜਿਸ ਘਰ ਦੇ ਵਿੱਚ ਰੌਸ਼ਨੀ ਨਾ, ਚਾਨਣ ਨਾ ਹੋਵੇ, ਉਹ ਘਰ ਚੰਗਾ ਨਹੀਂ ਲੱਗਦਾ, ਉਹ ਡਰਾਉਣਾ ਲੱਗਦਾ, ਬੰਦਾ ਅੰਦਰ ਜਾਂਦਿਆਂ ਵੀ ਡਰਦਾ। ਔਰ ਬਗਾਨੇ ਦੇ ਘਰ ਵਿੱਚ ਨਹੀਂ, ਆਪਣੇ ਘਰ ਵਿੱਚ ਜਾਂਦਾ ਹੋਇਆ ਬੰਦਾ ਡਰਦਾ। ਜਿਸ ਘਰ ਵਿੱਚ ਲਾਈਟ ਨਹੀਂ ਹੈ, ਦੀਵਾ ਨਹੀਂ ਹੈ, ਉਹ ਘਰ ਵੀ ਡਰਾਉਣਾ ਲੱਗਦਾ ਹੈ। ਭਾਈ ਗੁਰਦਾਸ ਜੀ ਆਖਦੇ ਨੇ, ਜਿਵੇਂ ਘਰ ਵਿੱਚ ਦੀਵਾ ਨਹੀਂ ਹੈ, ਬੱਤੀ ਨਹੀਂ ਹੈ, ਤੇ ਉਹ ਘਰ ਡਰਾਉਣਾ ਹੈ। ਲੋਨੇ ਘ੍ਰਿਤ ਬਿਨ ਜੈਸੇ ਭੋਜਨ ਸਮਾਨ ਹੈ। ਭੋਜਨ ਬੜੇ ਰੀਝ ਨਾਲ ਤਿਆਰ ਕੀਤਾ ਹੋਵੇ, ਪਰ ਘਰ ਦੀ ਗ੍ਰਹਿਣੀ ਵਿੱਚ ਲੂਣ ਤੇ ਘਿਓ ਪਾਣਾ ਭੁੱਲ ਜਾਵੇ, ਤੇ ਬੰਦਾ ਕਹਿੰਦਾ ਭੋਜਨ ਦਾ ਕੋਈ ਸਵਾਦ ਨਹੀਂ ਆਇਆ। ਹੈ ਤੇ ਭੋਜਨ ਹੈ ਨਾ, ਪਰ ਵਿੱਚ ਲੂਣ ਨਹੀਂ ਪਾਇਆ, ਘਿਓ ਨਹੀਂ ਪਾਇਆ, ਭੋਜਨ ਸਵਾਦ ਨਹੀਂ ਲੱਗੇਗਾ। ਜਿਸ ਤਰ੍ਹਾਂ ਇੱਕ ਭੋਜਨ ਲੂਣ ਤੇ ਘਿਓ ਤੋਂ ਬਿਨਾਂ ਬੇਸਵਾਦਾ ਹੈ, ਜਿਸ ਤਰ੍ਹਾਂ ਇੱਕ ਘਰ ਚਾਨਣ ਤੋਂ ਬਿਨਾਂ ਉਹ ਸੁੱਖ ਨਹੀਂ ਦੇ ਸਕਦਾ, ਉੱਥੇ ਅੰਧਕਾਰ ਹੈ, ਉੱਥੇ ਸਿਰਫ ਡਰ ਹੈ। ਇਸੇ ਤਰ੍ਹਾਂ ਭਾਈ ਗੁਰਦਾਸ ਜੀ ਕਹਿੰਦੇ ਨੇ, ਤੈਸੇ ਬਿਨ ਸਾਧ ਸੰਗਤ ਮਿਟਤ ਨਾ ਜਨਮ ਮਰਨ ਦੁੱਖ। ਕਹਿਣ ਲੱਗੇ ਇਸ ਤਰ੍ਹਾਂ ਬਿਨਾਂ ਸਾਧ ਸੰਗਤ ਦੇ ਜਨਮ ਤੇ ਮਰਨ ਦਾ ਦੁੱਖ ਨਹੀਂ ਕੱਟਿਆ ਜਾ ਸਕਦਾ। ਭੈ ਭਰਮ ਮਿਟਤ ਨਾ ਬਿਨ ਗੁਰ ਗਿਆਨ ਹੈ। ਕਹਿਣ ਲੱਗੇ ਬਿਨਾਂ ਗੁਰੂ ਦੇ ਗਿਆਨ ਤੋਂ ਤੇਰੇ ਵਹਿਮ ਭਰਮ ਅੰਦਰੋਂ ਮੁੱਕਣੇ ਨਹੀਂ ਤੇ ਜਨਮ ਮਰਨ ਦਾ ਦੁੱਖ ਜਿਹੜਾ ਉਹ ਕੱਟਣਾ ਨਹੀਂ, ਤੇਰੇ ਮਨ ਦੀ ਮੈਲ ਦੂਰ ਨਹੀਂ ਹੋਣੀ। ਸਭ ਤੋਂ ਚੰਗਾ ਤਰੀਕਾ ਭਾਈ ਗੁਰਦਾਸ ਜੀ ਕਹਿੰਦੇ ਸਾਧ ਸੰਗਤ ਹੈ।
ਜਿੱਥੇ ਮਨ ਦੀ ਮੈਲ ਧੋਤੀ ਜਾਂਦੀ ਹੈ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਰੱਬੀ ਬਾਣੀ ਅੰਦਰ ਇੱਕ ਥਾਂ ਤੇ ਬਚਨ ਕੀਤਾ ਹੈ, ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਭਇਓ ਸਾਥੀ। ਸਾਧ ਸੰਗਤ ਵਿੱਚ ਆਇਆ ਮਨ ਦੀ ਮੈਲ ਦੂਰ ਹੋ ਜਾਂਦੀ ਹੈ ਤੇ ਪਰਮਾਤਮਾ ਜਿਹੜਾ ਉਹ ਸਾਥੀ ਸੱਜਣ ਬਣ ਜਾਂਦਾ ਹੈ, ਉਹ ਆਪਣਾ ਬਣ ਜਾਂਦਾ ਹੈ। ਕਿਉਂਕਿ ਜਦੋਂ ਮਨ ਨਿਰਮਲ ਹੋ ਗਿਆ, ਨਿਰਮਲ ਮਨ ਵਿੱਚ ਉਹਦਾ ਵਾਸ ਹੋ ਜਾਂਦਾ ਹੈ। ਫਿਰ ਨਿਰਮਲ ਮਨ ਦੇ ਨਾਲ ਸਾਨੂੰ ਉਹ ਦਿਸਣ ਲੱਗ ਪੈਂਦਾ, ਉਹਦੇ ਦਿਦਾਰੇ ਹੋ ਜਾਂਦੇ ਨੇ। ਜਿੰਨਾ ਚਿਰ ਮਨ ਮੈਲਾ ਏ, ਓਨਾ ਚਿਰ ਅਸੀਂ ਉਹਨੂੰ ਵੇਖ ਨਹੀਂ ਸਕਦੇ। ਹੁਣ ਮੈਲੇ ਮਨ ਦੇ ਵਿੱਚ ਵਿਕਾਰ ਵੀ ਬੜੇ ਜਲਦੀ ਪੈਦਾ ਹੁੰਦੇ ਨੇ। ਗੁਰੂ ਮਹਾਰਾਜ ਜੀ ਰੱਬੀ ਬਾਣੀ ਅੰਦਰ ਬਚਨ ਕਰਦੇ ਨੇ, ਮੇਰਾ ਮਨ ਦਿਆਲ ਸੇਤੀ ਥਿਰ ਨਾ ਰਹੈ, ਹੇ ਮੇਰੀ ਮਾਂ। ਇਹ ਜਿਹੜਾ ਮੇਰਾ ਮਨ ਹੈ ਨਾ, ਇਹ ਦਿਆਲੂ ਪ੍ਰਭੂ ਦੇ ਚਰਨਾਂ ਨਾਲ ਜੁੜਦਾ ਹੀ ਕੋਈ ਨਹੀਂ। ਹਰ ਵੇਲੇ ਜਦੋਂ ਮੈਂ ਯਤਨ ਕਰਦਾ ਵਾਂ ਤੋਂ ਦੂਰ ਚਲਾ ਜਾਂਦਾ ਹੈ। ਇਹ ਉਸ ਮਾਲਕ ਦੇ ਲਾਗੇ ਬੈਠ ਕੇ ਰਾਜੀ ਨਹੀਂ ਹੈਗਾ। ਹਾਂ, ਇੱਕ ਕੰਮ ਜ਼ਰੂਰ ਕਰਦਾ ਹੈ, ਲੋਭੀ ਕਪਟੀ ਪਾਪੀ ਪਾਖੰਡੀ ਮਾਇਆ ਅਧਿਕ ਲੱਗੈ। ਰੱਜ ਕੇ ਇਹ ਲੋਭ ਕਮਾਉਂਦਾ, ਰੱਜ ਕੇ ਪਾਪ ਕਮਾਉਂਦਾ, ਰੱਜ ਕੇ ਲੋਕਾਂ ਨਾਲ ਛਲ ਕਰਦਾ ਤੇ ਕਹਿਣ ਲੱਗੇ ਹਰ ਵੇਲੇ ਮਾਇਆ ਵਾਲੇ ਪਾਸੇ ਲੱਗਾ ਰਹਿੰਦਾ। ਲੋਭੀ ਕਪਟੀ ਪਾਪੀ ਪਾਖੰਡੀ, ਪਾਪ ਵੀ ਰੱਜ ਕੇ ਤੇ ਪਖੰਡ ਵੀ ਰੱਜ ਕੇ ਕਰਦਾ। ਇਹ ਕੰਮ ਮਨ ਕੋਲੋਂ ਕਰਾ ਲਵੋ, ਇਹ ਬੜਾ ਖੁਸ਼ ਹੋ ਕੇ ਕਰਦਾ। ਪਰ ਜੇ ਇਹਨੂੰ ਰੱਬ ਵਾਲੇ ਪਾਸੇ ਲਾਉਣ ਦਾ ਯਤਨ ਕਰਾਂ ਤੇ ਉੱਥੇ ਫਿਰ ਕਈ ਬਹਾਨੇ ਬਣਾ ਲੈਂਦਾ। ਲੋਭ ਕਮਾਉਣਾ ਹੋਵੇ ਲਾਲਚ ਦੇ ਵਾਸਤੇ ਕੋਈ ਬਹਾਨਾ ਨਹੀਂ ਹੈ। ਕਪਟ ਕਮਾਉਣਾ, ਛਲ ਕਰਨਾ, ਠੱਗੀ ਕਰਨੀ ਕੋਈ ਬਹਾਨਾ ਨਹੀਂ ਹੈ। ਜੇ ਪਾਪ ਕਮਾਉਣਾ ਹੈ ਤੇ ਕੋਈ ਬਹਾਨਾ ਨਹੀਂ, ਪਖੰਡ ਕਰਨਾ ਕੋਈ ਬਹਾਨਾ ਨਹੀਂ। ਕਹਿਣ ਲੱਗੇ ਰੱਬ ਵਾਲੇ ਪਾਸੇ ਤੁਰਨਾ, ਉਸੇ ਵੇਲੇ ਸੌ ਬਹਾਨੇ ਰਸਤੇ ਵਿੱਚ ਖੜੇ, ਕੋਈ ਨਾ ਕੋਈ ਬਹਾਨਾ ਤਿਆਰ ਹੀ ਖੜਾ ਹੁੰਦਾ ਇਹਦਾ। ਜਦੋਂ ਵੀ ਚੰਗੇ ਪਾਸੇ ਤੁਰਨਾ ਹੋਵੇ, ਮਨ ਕੋਈ ਨਾ ਕੋਈ ਬਹਾਨਾ ਬਣਾ ਕੇ ਬਹਿ ਜਾਂਦਾ ਹੈ, ਕੋਈ ਨਾ ਕੋਈ ਗੱਲ ਆਪਣੇ ਵੱਲੋਂ ਘੜ ਲਵੇਗਾ। ਮਾੜਾ ਕੰਮ ਕਰਨਾ ਹੋਵੇ ਕੋਈ ਬਹਾਨਾ ਨਹੀਂ। ਤੁਸੀਂ ਵੇਖੋ, ਕੋਈ ਵੀ ਚੰਗਾ ਕੰਮ ਕਰਨਾ ਹੋਵੇ ਉਸੇ ਵੇਲੇ ਬੰਦੇ ਕੋਲ ਕਿੰਨੇ ਬਹਾਨੇ ਨੇ। ਤੁਸੀਂ ਕਿਸੇ ਵਿਅਕਤੀ ਨੂੰ ਲੈ ਕੇ ਚੱਲੋ ਚੰਗੇ ਕੰਮ ਵਾਸਤੇ ਨਾਲ, ਮੈਂ ਅੱਜ ਉੱਥੇ ਜਾਣਾ ਜੀ, ਮੈਂ ਅੱਜ ਕੰਮ ਕਰਨਾ ਜੀ, ਮੇਰਾ ਆਹ ਕੰਮ ਰੁਕਿਆ ਹੋਇਆ। ਅੱਛਾ, ਜੇ ਤੁਸੀਂ ਉਸੇ ਵਿਅਕਤੀ ਨੂੰ ਕਹੋ ਚੱਲ ਸ਼ਰਾਬਖਾਨੇ ਚੱਲਣਾ, ਚੱਲ ਪੱਬ ਕਲੱਬ ਚੱਲਣਾ, ਚੱਲ ਸਿਨੇਮੇ ਘਰ ਚੱਲਣਾ, ਜੇ ਉਹਨੇ ਦੇਰ ਲਾਈ ਤੇ ਤਾਂ ਕਿਉਂ ਤੁਸੀਂ ਤੁਹਾਡੇ ਨਾਲੋਂ ਪਹਿਲਾਂ ਗੇਟ ਤੇ ਉਹ ਖੜਾ ਹੋਵੇਗਾ, ਤੁਸੀਂ ਬਾਅਦ ਵਿੱਚ ਤਿਆਰ ਹੋ ਕੇ ਆਓਗੇ, ਪਹਿਲਾਂ ਉਹ ਤਿਆਰ ਹੋ ਕੇ ਖੜਾ ਹੋਵੇਗਾ। ਗੁਰੂ ਸਾਹਿਬ ਆਖਦੇ ਨੇ ਵੀ ਇਹ ਮਨ ਦਾ ਸੁਭਾਅ ਹੈ ਕਿ ਪਾਪ ਕਮਾਉਣ ਲੱਗਿਆ ਇਹ ਪਰਵਾਹ ਨਹੀਂ ਕਰਦਾ, ਪਰ ਹਾਂ ਜਦੋਂ ਪੁੰਨ ਦੀ ਗੱਲ ਹੁੰਦੀ, ਧਰਮ ਦੀ ਗੱਲ ਹੁੰਦੀ, ਫਿਰ ਹਜ਼ਾਰ ਬਹਾਨੇ ਨੇ ਇਹਦੇ ਵਾਸਤੇ, ਫਿਰ ਬਹਾਨੇ ਹੀ ਬਹਾਨੇ ਨੇ।
ਬਾਬਾ ਕਬੀਰ ਸਾਹਿਬ ਆਖਦੇ ਨੇ, ਦੁਨੀਆ ਵਿੱਚ ਜਦੋਂ ਵਿਅਕਤੀ ਆਇਆ, ਉਹਦਾ ਸਭ ਤੋਂ ਪਹਿਲਾਂ ਵਾਹ ਜਿਹੜਾ ਨਾ, ਸੱਚ ਇਹ ਮਨ ਨਾਲ ਪੈਂਦਾ, ਪਰ ਬੰਦਾ ਮਨ ਨੂੰ ਸਾਧਦਾ ਨਹੀਂ। ਬੰਦਾ ਸਾਰੀ ਜ਼ਿੰਦਗੀ ਸਰੀਰ ਦੀ ਸਾਧਨਾ ਕਰਦਾ, ਇਹ ਕਦੀ ਪੁੱਠਾ ਲਟਕਿਆ ਰਹਿੰਦਾ, ਕਦੀ ਜਲ ਧਾਰੇ ਕਰਦਾ, ਕਦੀ ਧੂਣੇ ਬਾਲ ਕੇ ਲੱਗ ਅੱਗੇ ਅੱਗ ਬਾਲ ਕੇ ਲਾਗੇ ਬੈਠਾ ਰਹਿੰਦਾ, ਕਦੀ ਪੁੱਠੇ ਪੈਰੀ ਤੁਰਨ ਲੱਗ ਪੈਂਦਾ, ਕਦੀ ਨੰਗੇ ਪੈਰੀ ਯਾਤਰਾ ਸ਼ੁਰੂ ਕਰ ਲੈਂਦਾ, ਕਿੰਨੇ ਕੁਛ ਕਰਦਾ ਪਖੰਡ। ਸਰੀਰ ਦੀ ਸਾਧਨਾ ਤੇ ਬੜੀ, ਕਿਉਂਕਿ ਸਰੀਰ ਦੀ ਸਾਧਨਾ ਲੋਕ ਵੇਖਦੇ ਨੇ, ਮਨ ਦੀ ਸਾਧਨਾ ਕਿਹਨੇ ਵੇਖਣੀ ਹੈ? ਸਰੀਰ ਦੀ ਸਾਧਨਾ, ਮੈਂ ਪੁੱਠਾ ਲਟਕਿਆ ਵਾਂ, ਲੋਕ ਵੇਖਣਗੇ ਪੁੱਠਾ ਲਟਕਿਆ ਜੀ, ਇਹਦੇ ਵਰਗਾ ਕੋਈ ਸਾਧ ਨਹੀਂ, ਇਹ ਤੇ ਪੁੱਠਾ ਚੱਲਦਾ ਹੈ ਜੀ। ਕਿੰਨੇ ਕੁ ਕਰਮ ਜਿਹੜਾ ਬੰਦਾ ਇਹ ਸਰੀਰ ਨੂੰ ਸਾਧਨ ਵਾਸਤੇ ਕਰਦਾ ਹੈ, ਜਦ ਕਿ ਮਨ ਨੂੰ ਸਾਧਨ ਦਾ ਇੱਕ ਵੀ ਕਾਰਜ ਨਹੀਂ ਕਰਦਾ। ਤੇ ਬਾਬਾ ਕਬੀਰ ਸਾਹਿਬ ਨੇ, ਕਬੀਰ ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ। ਹੇ ਕਬੀਰ, ਸਭ ਤੋਂ ਪਹਿਲਾ ਕੰਮ ਬੰਦੇ ਦਾ ਜੀਵਨ ਦੇ ਵਿੱਚ ਸੀ ਮਨ ਦੀ ਸਾਧਨਾ, ਤੇ ਮਨ ਨੂੰ ਸਾਧ ਲੈਂਦਾ ਤੇ ਸਿੱਧ ਦਾ ਅਰਥ ਹੁੰਦਾ ਹੈ ਸਫਲਤਾ, ਕਾਮਯਾਬੀ, ਇਹਨੂੰ ਕਾਮਯਾਬੀ ਮਿਲ ਜਾਂਦੀ। ਪੁੱਛੀਏ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਜੀ ਤੋਂ, ਅਚਰ ਚਰੈ ਤਾਂ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਅਚਰ ਚਰੈ ਦਾ ਮਤਲਬ ਹੁੰਦਾ ਵੀ ਜਿਹੜਾ ਨਾ ਖਾਇਆ ਜਾਣ ਵਾਲਾ ਪਦਾਰਥ ਹੈ ਉਹ ਖਾ ਲਵੇ, ਭਾਵ ਜਿਹੜੀ ਚੀਜ਼ ਬੰਦਾ ਜਰ ਜਾਂਦਾ ਹੈ ਨਾ, ਕਹਿਣ ਤੋਂ ਭਾਵ ਇਹ ਮਨ ਕਾਬੂ ਆਉਣ ਵਾਲਾ ਨਹੀਂ, ਪਰ ਜਦੋਂ ਇਹਨੂੰ ਕਾਬੂ ਕਰ ਲੈਂਦਾ ਬੰਦਾ, ਕਹਿਣ ਲੱਗੇ ਫਿਰ ਬੰਦੇ ਨੂੰ ਅਸਲੀ ਬੁੱਧ ਮਿਲਦੀ, ਤਾਕਤ ਮਿਲਦੀ ਹੈ। ਪ੍ਰੇਮ ਕੇ ਸਰ ਲਾਗੇ ਤਨ ਭੀਤਰ, ਤਾਂ ਭਰਮ ਕਾਟਿਆ ਜਾਈ। ਗੁਰੂ ਦੇ ਪ੍ਰੇਮ ਦਾ ਤੀਰ ਫਿਰ ਅੰਦਰ ਵੱਜਦਾ ਤੇ ਇਹਦੇ ਸਾਰੇ ਭਰਮ ਕੱਟ ਕੱਟੇ ਜਾਂਦੇ ਨੇ, ਮਨ ਦੀ ਭਟਕਣਾ ਮੁੱਕ ਜਾਂਦੀ। ਕਬੀਰ ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ, ਮਨ ਹੀ ਮਨ ਸਿਉ ਕਹਿ ਕਬੀਰਾ, ਮਨਸਾ ਮਿਲਿਆ ਨਾ ਕੋਏ। ਸਰੀਰ ਦੀ ਸਾਧਨਾ ਬਹੁਤ ਸੌਖੀ ਏ, ਸਭ ਤੋਂ ਔਖੀ ਏ ਮਨ ਦੀ ਸਾਧਨਾ, ਸਭ ਤੋਂ ਕਠਿਨ ਹੈ। ਇਸ ਕਰਕੇ ਬਹੁਤ ਸਾਰੇ ਸਾਧ ਬਾਬੇ, ਇੱਕ ਸਮਾਂ ਉਹ ਵੀ ਆਇਆ ਜਿਨ੍ਹਾਂ ਨੇ ਆਪਣੇ ਕੇਸ ਮੁੰਡਾ ਲਏ ਤੇ ਕੇਸ ਮੁੰਡਾ ਕੇ ਉਹ ਇਹ ਕਹਿਣ ਲੱਗੇ, ਭਾਈ ਅਸੀਂ ਸਾਧ ਹਾਂ, ਸਿੱਧ ਪੁਰਸ਼ ਹਾਂ, ਤੇ ਲੋਕਾਂ ਨੇ ਮੱਥੇ ਟੇਕਣੇ ਸ਼ੁਰੂ ਕਰ ਦਿੱਤੇ। ਕਬੀਰ ਸਾਹਿਬ ਵੇਖ ਕੇ ਹੱਸ ਪਏ, ਕਹਿਣ ਲੱਗੇ, ਭਲਿਓ ਲੋਕੋ, ਕੇਵਲ ਕੇਸ ਮੁਨਾਉਣ ਦੇ ਨਾਲ ਕੋਈ ਬੰਦਾ ਸਾਧ ਨਹੀਂ ਬਣਦਾ ਜਿੰਨਾ ਚਿਰ ਉਹ ਆਪਣਾ ਮਨ ਨਹੀਂ ਮੁੰਨਦਾ। ਕਬੀਰ ਮਨ ਮੁੰਡਿਆ ਨਹੀਂ, ਕੇਸ ਮੁੰਡਾਏ ਕਾਏ। ਇੱਕ ਸ਼ਬਦ ਇੱਥੇ ਆਇਆ, ਬੜਾ ਪਿਆਰਾ ਸ਼ਬਦ ਇਸ ਸ਼ਲੋਕ ਦੇ ਅੰਦਰ। ਕਹਿਣ ਲੱਗੇ ਭਈ ਆਪਣੇ ਮਨ ਨੂੰ ਮੁੰਨਿਆ ਨਹੀਂ। ਮਨ ਨੂੰ ਮੁੰਨਣ ਦਾ ਭਾਵ ਹੈ ਆਪਣੇ ਮਨ ਤੋਂ ਵਿਕਾਰਾਂ ਦੀ ਮੈਲ ਦੂਰ ਨਹੀਂ ਕੀਤੀ।
ਤੇ ਕੇਸਾਂ ਨੂੰ ਮਨਾ ਲਿਆ ਤੇ ਸਿੱਧ ਪੁਰਸ਼ ਅਖਵਾ ਰਿਹਾ। ਕਿ ਤੇਰੇ ਵਿਕਾਰ ਕਮਾਉਣ ਦੇ ਵਿੱਚ ਕੇਸਾਂ ਦਾ ਯੋਗਦਾਨ ਹੈ? ਜਿੰਨੇ ਵੀ ਤੂੰ ਪਾਪ ਕਰਦਾ, ਮਾੜੇ ਕੰਮ ਕਰਦਾ, ਤੇਰੇ ਕੇਸਾਂ ਦਾ ਕਸੂਰ ਹੈ? ਕੇਸਾਂ ਦਾ ਕੋਈ ਕਸੂਰ ਨਹੀਂ। ਕੇਸ ਕਦੀ ਨਹੀਂ ਕਹਿੰਦੇ ਵੀ ਤੁਸੀਂ ਪੁੰਨ ਕਰੋ ਕਿ ਪਾਪ ਕਰੋ, ਕੇਸਾਂ ਦਾ ਕੰਮ ਹੀ ਨਹੀਂ ਹੈ। ਇਹ ਤਾਂ ਮਨ ਹੀ ਡਿਸਾਈਡ ਕਰਦਾ ਕਿ ਪਾਪ ਕਰਨਾ ਕਿ ਪੁੰਨ ਕਰਨਾ ਹੈ। ਤੇ ਮਨ ਨੂੰ ਵਿਕਾਰਾਂ ਵੱਲੋਂ ਹਟਾਇਆ ਨਹੀਂ ਤੇ ਕਹਿਣ ਲੱਗੇ ਕੇਸ ਮੁੰਨ ਲਏ। ਕਬੀਰ ਮਨ ਮੁੰਨਿਆ ਨਹੀਂ, ਕੇਸ ਮੁੰਡਾਏ ਕਾਏ। ਜੋ ਕਿਛ ਕੀਆ ਸੋ ਮਨ ਕੀਆ, ਮੁੰਡਾ ਮੁੰਡ ਅਜਾਏ। ਜੋ ਵੀ ਗਲਤੀ ਕੀਤੀ ਤੇ ਮਨ ਨੇ ਕੀਤੀ, ਕੇਸ ਤਾਂ ਐਵੇਂ ਹੀ ਵਿਚਾਰੇ ਕੱਟੇ ਗਏ। ਗਲਤੀ ਕਿਸੇ ਦੀ ਤੇ ਗੁੱਸਾ ਕਿਸੇ ਤੇ। ਉਹ ਗੱਲ ਵੀ ਬਈ ਡਿੱਗੀ ਖੋਤੇ ਤੋਂ ਤੇ ਗੁੱਸਾ ਘੁਮਿਆਰ ਤੇ, ਵੀ ਗਲਤੀ ਕਿਸੇ ਦੀ ਤੇ ਸਜ਼ਾ ਕਿਸੇ ਨੂੰ। ਵੀ ਗਲਤੀ ਤਾਂ ਤੇਰਾ ਮਨ ਕਰਦਾ ਤੇ ਭੁਗਤਣ ਤੇਰੇ ਕੇਸ। ਕਬੀਰ ਸਾਹਿਬ ਕਹਿਣ ਲੱਗੇ ਇਹ ਤਾਂ ਕੋਈ ਗੱਲ ਨਾ ਨਾ ਹੋਈ। ਅੱਛਾ, ਇਸ ਇਹਨਾਂ ਪੰਕਤੀਆਂ ਦੇ ਵਿੱਚ ਮੁੰਡਾ ਸ਼ਬਦ ਆਇਆ, ਮੁੰਡਣ ਤੋਂ ਮੁੰਡਾ ਸ਼ਬਦ ਆਇਆ। ਪੂਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਦੋ ਸ਼ਬਦ ਕਿਤੇ ਨਹੀਂ ਆਉਂਦੇ, ਨਾ ਮੁੰਡਾ ਤੇ ਨਾ ਕੁੜੀ। ਔਰ ਆਪਾਂ ਆਪਣੇ ਸਮਾਜ ਦੇ ਵਿੱਚ ਆ ਕਹਿੰਦੇ ਕਿੰਦੀ ਕੁੜੀ ਹੈ, ਇਹ ਕਿੰਦਾ ਮੁੰਡਾ ਹੈ, ਜਦ ਕਿ ਇਹ ਦੋਵੇਂ ਸ਼ਬਦ ਜਿਹੜੇ ਨੇ ਗੁਰਬਾਣੀ ਦੇ ਵਿੱਚ ਕੁੜੀ ਸ਼ਬਦ ਕੂੜ ਵਾਸਤੇ ਆਇਆ, ਗੰਦਗੀ ਵਾਸਤੇ, ਤੇ ਮੁੰਡਾ ਸ਼ਬਦ ਆਇਆ ਮੁੰਡਣ ਤੋਂ, ਜਿਹਦੇ ਕੇਸ ਕਤਲ ਕਰ ਦਿੱਤੇ ਗਏ, ਕੇਸ ਵੱਢ ਦਿੱਤੇ ਗਏ। ਗੁਰਬਾਣੀ ਦੇ ਵਿੱਚ ਸ਼ਬਦ ਆਇਆ ਲੜਕਾ ਤੇ ਲੜਕੀ। ਜਦੋਂ ਵੀ ਆਪਾਂ ਸਮਾਜ ਵਿੱਚ ਵਿਚਰਦੇ ਹਾਂ, ਆਪਾਂ ਕਿਸੇ ਧੀ ਨੂੰ ਕਹਿ ਦਿੰਦੇ ਕਿਹਨਾਂ ਦੀ ਕੁੜੀ ਹੈ ਜੀ। ਕੂੜ ਤੋਂ ਬਣਿਆ ਸ਼ਬਦ ਹੈ ਕੂੜੀ, ਤੇ ਕੂੜੀ ਦਾ ਅਰਥ ਹੁੰਦਾ ਗੰਦਗੀ ਦਾ ਢੇਰ। ਜਿਹੜਾ ਗੰਦਗੀ ਦਾ ਢੇਰ, ਕੂੜ ਤੋਂ ਬਣਿਆ ਸ਼ਬਦ ਕੂੜੀ ਗੁਰੂ ਗ੍ਰੰਥ ਸਾਹਿਬ 'ਚ ਕਿਤੇ ਵੀ ਨਹੀਂ ਆਇਆ। ਪਰ ਆਪਾਂ ਇਹ ਸ਼ਬਦਾਂ ਨੂੰ ਸਮਝਿਆ ਨਹੀਂ ਤੇ ਪ੍ਰਚਲਿਤ ਸਾਡੇ ਵਿੱਚ ਬਹੁਤ ਹੋ ਗਏ ਨੇ। ਇਸ ਤਰ੍ਹਾਂ ਹੀ ਮੁੰਡਾ ਸ਼ਬਦ ਹੈ ਵੀ ਜਿਹਦਾ ਮੁੰਡਣ ਹੋਇਆ ਉਹ ਮੁੰਡਾ ਹੈ। ਗੁਰਬਾਣੀ ਵਿੱਚ ਕਬੀਰ ਸਾਹਿਬ ਲੜਕਾ ਤੇ ਲੜਕੀ ਸ਼ਬਦ ਵਰਤਦੇ ਨੇ। ਖੈਰ, ਕਬੀਰ ਸਾਹਿਬ ਆਖਦੇ ਨੇ ਵੀ ਜਿਸ ਚੀਜ਼ ਦਾ ਮੁੰਡਣ ਕਰਨਾ ਸੀ ਉਹ ਸੀ ਮਨ, ਮਨ ਨੂੰ ਮੁੰਡਿਆ ਨਹੀਂ, ਤੇ ਜਿਹਨੂੰ ਤੂੰ ਮੁੰਨ ਕੇ ਬੈਠਾ ਹੈ ਭਾਵ ਕੇਸਾਂ ਨੂੰ, ਉਹਨਾਂ ਦਾ ਕੋਈ ਕਸੂਰ ਨਹੀਂ ਹੈ। ਭਾਵ ਮਨ ਦੀ ਸਾਧਨਾ ਬਹੁਤ ਜ਼ਰੂਰੀ ਹੈ, ਮਨ ਸਾਧਿਆਂ ਹੀ ਪਰਮਾਤਮਾ ਦੀ ਪ੍ਰਾਪਤੀ ਹੋਣੀ ਹੈ।
ਤਾਂ ਜਿਨ੍ਹਾਂ ਨੇ ਆਪਣੇ ਮਨ ਦੀ ਸਾਧਨਾ ਕੀਤੀ ਹੈ, ਜਿਨ੍ਹਾਂ ਆਪਣੇ ਮਨ ਨੂੰ ਪ੍ਰੇਰ ਕੇ ਗੁਰੂ ਦੇ ਸ਼ਬਦ ਨਾਲ ਜੋੜਿਆ ਹੈ, ਜਿਨ੍ਹਾਂ ਨੇ ਸਿਮਰਨ ਵਾਲਾ ਆਪਣੇ ਮਨ ਨੂੰ ਜੋੜਿਆ, ਇੱਕ ਦਿਨ ਉਹਨਾਂ ਦਾ ਮਨ ਨਿਰਮਲ ਹੋ ਜਾਂਦਾ, ਸ਼ੁੱਧ ਹੋ ਜਾਂਦਾ ਤੇ ਵਿਕਾਰਾਂ ਵਾਲੇ ਪਾਸਿਓਂ ਹਟ ਜਾਂਦਾ। ਜਿਨ੍ਹਾਂ ਦਾ ਮਨ ਵਿਕਾਰਾਂ ਵੱਲੋਂ ਹਟ ਗਿਆ ਤੇ ਜਿਨ੍ਹਾਂ ਦਾ ਮਨ ਸ਼ੁੱਧ ਨਿਰਮਲ ਹੋ ਗਿਆ, ਉਹਨਾਂ ਦੇ ਮਨ ਦੀ ਕੀ ਕਰਾਮਾਤ ਹੈ, ਇਹਦੀ ਵਿਚਾਰ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਸਾਂਝੀ ਕਰਾਂਗੇ ਕਿ ਸ਼ੁੱਧ ਹੋਏ ਨਿਰਮਲ ਹੋਏ ਮਨ ਦੀ ਕੀ will power ਹੈ। ਜਿਨ੍ਹਾਂ ਦੇ ਮਨ ਸ਼ੁੱਧ ਹੋ ਗਏ ਉਹਨਾਂ ਨੇ ਸਮਾਜ ਦੇ ਅੰਦਰ ਕੀ ਬਦਲਾਵ ਲੈ ਕੇ ਆਂਦਾ, ਇਹਦੀ ਵਿਚਾਰ ਆਪਾਂ ਕੱਲ੍ਹ ਸਾਂਝੀ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਿਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਉ ਹਰੀ ਕੇਰਾ ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ।